ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਨ ਜਾਏ। ਮੁੱਠਾ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੈ। ਮਹੱਲਾ ਚੌਥਾ। ਜਿਸ ਦੈ ਅੰਦਰ ਸੱਚ ਹੈ, ਸੋ ਸੱਚਾ ਨਾਮ ਮੁਖ ਸੱਚ ਅਲਾਏ।
ਹਾਂਜੀ, ਜਿਸ ਦਾ ਅੰਦਰ ਸੱਚ ਹੈ, ਇੱਥੇ ਵਿਸਰਾਮ ਹੈ। ਸੋ ਸੱਚਾ ਨਾਮ, ਇੱਥੇ ਠਮਕ ਹੈ, ਮੁਖ ਸੱਚ ਅਲਾਏ।
ਉਹ ਹਰ ਮਾਰਗ ਆਪ ਚੱਲਦਾ, ਹੋਰਨਾਂ ਨੂੰ ਹਰ ਮਾਰਗ ਪਾਏ। ਜੇ ਅੱਗੈ ਤੀਰਥ ਹੋਏ ਤਾ ਮਲ ਲਹੈ।
ਮਲ ਪੋਲਾ ਹੀ ਉਚਾਰਨ ਕਰਨਾ। ਜੇ ਅੱਗੇ ਤੀਰਥ ਹੋਏ ਤਾ ਮਲ ਲਾਹੈ।
ਛੱਪੜ ਨਾਤੈ ਸਗਵੀ ਮਲ ਲਾਏ।
ਹਾਂ, ਛੱਪੜ ਕਸ ਕੇ ਬੋਲਣਾ ਹੈ, ਨਾਤੈ ਪਦ ਵੀ ਭਾ- ਭਾਰਾ ਉਚਾਰਨ ਕਰਨਾ ਹੈ। ਛੱਪੜ ਨਾਤੈ ਸਗਵੀ ਮਲ ਲਾਏ।
ਤੀਰਥ ਪੂਰਾ ਸਤਿਗੁਰੂ ਜੋ ਅਣਦਿਨ ਹਰ ਹਰ ਨਾਮ ਧਿਆਏ। ਉਹ ਆਪ ਛੁੱਟਾ ਕੁਟੰਬ ਸਿਉ, ਦੇ ਹਰ ਹਰ ਨਾਮ ਸਭ ਸ੍ਰਿਸ਼ਟ ਛਡਾਏ।
ਹਾਂ, ਇਹ ਵਿਸਰਾਮ ਧਿਆਨ ਦੇ ਨਾਲ ਲਾਉਣਾ ਹੈ। ਉਹ ਆਪ ਛੁੱਟਾ, ਇੱਥੇ ਠਮਕ ਲਾ ਦੇਣੀ ਹੈ। ਕੁਟੰਬ ਸਿਓ, ਇੱਥੇ ਵਿਸਰਾਮ ਲਾਉਣਾ ਹੈ। ਦੇ ਹਰ ਹਰ ਨਾਮ, ਇੱਥੇ ਠਮਕ ਲਾ ਦੇਣੀ ਹੈ। ਸਭ ਸ੍ਰਿਸ਼ਟ ਛਡਾਏ।
ਜਨ ਨਾਨਕ ਤਿਸ ਬਲਿਹਾਰਣੈ, ਜੋ ਆਪ ਜਪੈ ਅਵਰਾ ਨਾਮ ਜਪਾਏ। ਪੌੜੀ। ਇਕ ਕੰਦ ਮੂਲ ਚੁਣ ਖਾਹਿ ਵਣ ਖੰਡ ਵਾਸਾ। ਇਕ ਭਗਵਾ ਵੇਸ ਕਰ ਫਿਰ ਹੈ ਜੋਗੀ ਸੰਨਿਆਸਾ।
ਹਾਂ, ਸੰਨਿਆਸਾ ਟਿੱਪੀ ਲੱਗੀ ਹੋਈ ਹੈ, ਕਸ ਕੇ ਉਚਾਰਨ ਕਰਨਾ।
ਅੰਦਰ ਤ੍ਰਿਸ਼ਨਾ ਬਹੁਤ, ਛਾਦਨ ਭੋਜਨ ਕੀ ਆਸਾ।
ਇਹ ਵੀ ਵਿਸਰਾਮ ਧਿਆਨ ਦੇ ਨਾਲ ਲਾਉਣਾ ਹੈ। ਅੰਦਰ ਤ੍ਰਿਸ਼ਨਾ ਬਹੁਤ, ਇੱਥੇ ਵਿਸਰਾਮ ਲਾਉਣਾ ਹੈ। ਛਾਦਨ ਭੋਜਨ ਕੀ ਆਸਾ।
ਬਿਰਥਾ ਜਨਮ ਗਵਾਏ, ਨਾ ਨਾ ਗਿਰਹੀ ਨਾ ਉਦਾਸਾ।
ਨਾ ਗਿਰਹੀ, ਇੱਥੇ ਠਮਕ ਲਾ ਦੇਣੀ ਹੈ। ਨਾ ਗਿਰਹੀ ਨਾ ਉਦਾਸਾ।
ਜਾਮ ਕਾਲ ਸਿਰਹ ਨ ਉਤਰੈ ਤ੍ਰਿਬਿਦ ਮਨਸਾ। ਗੁਰਮਤੀ ਕਾਲ ਨ ਆਵੈ ਨੇੜੈ।
ਗੁਰਮਤੀ ਪਦ ਤੇ ਯਮਕ ਲਾ ਦੇਣੀ ਹੈ। ਗੁਰਮਤੀ ਕਾਲ ਨਾ ਆਵੈ ਨੀੜੈ।
ਗੁਰਮਤੀ ਕਾਲ ਨ ਆਵੈ ਨੇੜੈ, ਜਾ ਹੋਵੈ ਦਾਸਨ ਦਾਸਾ। ਸੱਚਾ ਸ਼ਬਦ ਸਚ ਮਨ, ਘਰ ਹੀ ਮਾਹਿ ਉਦਾਸਾ। ਨਾਨਕ ਸਤਿਗੁਰ ਸੇਵਨ ਆਪਣਾ, ਸੇ ਆਸਾ ਤੇ ਨਿਰਾਸਾ।
ਸੇ ਆਸਾ ਤੇ ਨਿਰਾਸਾ, ਸੇ ਤੇ ਯਮਕ ਲੱਗ ਜੇਗੀ।
ਸ਼ਲੋਕ ਮਹੱਲਾ ਪਹਿਲਾ। ਜੇ ਰਤ ਲੱਗੈ ਕੱਪੜੈ, ਜਾਮਾ ਹੋਏ ਪਲੀਤ।
ਜੇ ਪਦ ਤੇ ਯਮਕ ਲਾ ਦੇਣੀ ਹੈ, ਰਤ ਕਸ ਕੇ ਉਚਾਰਨ ਕਰਨਾ ਹੈ। ਜੇ ਰਤ ਲੱਗੈ ਕੱਪੜਾ, ਜਾਮਾ ਹੋਏ ਪਲੀਤ।
ਜੋ ਰਤ ਪੀਵਹਿ ਮਾਨਸਾ, ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਇ ਕਾ, ਦਿਲ ਹੱਛੈ ਮੁਖ ਲੇਹ। ਅਵਰ ਦਿਵਾਜੇ ਦੁਨੀ ਕੇ, ਝੂਠੇ ਅਮਲ ਕਰੇਹ। ਮਹੱਲਾ ਪਹਿਲਾ। ਜਾ ਹਉ ਨਾਹੀ ਤਾ ਕਿਆ ਆਖਾ, ਕਿਹੁ ਨਾਹੀ ਕਿਆ ਹੋਵਾ। ਕੀਤਾ ਕਰਣਾ ਕਹਿਆ ਕਥਨਾ, ਭਰਿਆ ਭਰ ਭਰ ਧੋਵਾ। ਆਪ ਨ ਬੁੱਝਾ ਲੋਕ ਬੁਝਾਈ, ਐਸਾ ਆਗੂ ਹੋਵਾ।
ਹਾਂਜੀ, ਇਹ ਆਪ ਨਾ ਬੁੱਝਾ ਲੋਕ ਬੁੱਝਾਈ, ਇਹ ਬੁੱਝਾ ਪਦ ਵੀ ਕਸ ਕੇ ਉਚਾਰਨ ਕਰਨਾ, ਬੁੱਝਾਈ ਵੀ ਕਸ ਕੇ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਆਪ ਨਾ ਬੁੱਝਾ ਲੋਕ ਬੁੱਝਾਈ, ਐਸਾ ਆਗੂ ਹੋਵਾਂ।
ਨਾਨਕ ਅੰਧਾ ਹੋਏ ਕੈ ਦੱਸੇ ਰਾਹੈ।
ਇੱਥੇ ਵਿਸਰਾਮ ਲਾਉਣਾ ਹੈ। ਨਾਨਕ, ਇੱਥੇ ਯਮਕ ਲਾ ਦੇਣੀ ਹੈ। ਨਾਨਕ ਅੰਧਾ ਨਹੀਂ ਕਹਿ ਦੇਣਾ, ਨਾਨਕ ਇੱਥੇ ਯਮਕ ਅੰਧਾ ਹੋਏ ਕੈ, ਹੋਏ ਕੈ ਪਾਠ ਸੰਬੰਧਕ ਹੈ। ਨਾਨਕ ਅੰਧਾ ਹੋਏ ਕੈ ਦੱਸੇ ਰਾਹ ਹੈ, ਦੱਸੇ ਪਦ ਵੀ ਕਸ ਕੇ ਉਚਾਰਨ ਕਰਨਾ।
ਸਭਸ ਮੁਹਾਏ ਸਾਥੈ, ਅੱਗੇ ਗਿਆ ਮੁਹੇ ਮੋਹਿ ਪਾਹਿ।
ਇਹਦਾ ਉਚਾਰਨ ਅੱਗੇ ਗਿਆ ਮੁਹੇ ਮੋਹ ਪਾਹਿ, ਪਹਿਲਾ ਪਦ ਮੁਹੇ ਉਚਾਰਨ ਕਰਨਾ, ਦੂਸਰਾ ਮੋਹ ਛੇਤੀ ਉਚਾਰ ਕਰ ਦੇਣਾ।
ਸੋ ਐਸਾ ਆਗੂ ਜਾਪੈ।
ਅੱਗੇ ਗਿਆ ਮੁਹੇ ਮੋਹ ਪਾਹਿ, ਸੋ ਐਸਾ ਆਗੂ ਜਾਪੈ।
ਪੌੜੀ। ਮਹਾ ਰੁੱਤੀ ਸਭ ਤੂੰ ਘੜੀ, ਮੂਰਤ ਵਿਚਾਰਾ।
ਇਹ ਵੀ ਵਿਸਰਾਮ ਧਿਆਨ ਦੇ ਨਾਲ ਯਾਦ ਰੱਖਣ ਵਾਲਾ ਹੈ। ਮਹਾਰੁੱਤੀ ਸਭ ਤੂੰ ਘੜੀ, ਇੱਥੇ ਵਿਸਰਾਮ ਲਾਉਣਾ ਹੈ। ਮੂਰਤ ਵਿਚਾਰਾ।
ਕਈ ਜਗ੍ਹਾ ਤੇ ਪਾਠ ਦੀ ਚਾਲ ਵਾਸਤੇ ਵਿਸਰਾਮ ਮਹਾਰੁੱਤੀ ਸਭ ਤੂੰ ਘੜੀ ਇੱਦਾਂ ਵੀ ਲਾਉਂਦੇ ਹਨ, ਪਰ ਅਰਥਾਂ ਦੇ ਹਿਸਾਬ ਨਾਲ ਮਹਾਰੁੱਤੀ ਸਭ ਤੋਂ ਘੜੀ ਮੂਰਤ ਵਿਚਾਰਾ, ਇਹ ਜਿਹੜਾ ਅਰਥ ਸਪਸ਼ਟ ਹੋ ਜਾਂਦਾ ਹੈ।
ਉਹ ਵੀ ਅਰਥ ਸਪਸ਼ਟ ਹੋ ਜਾਂਦਾ। ਸਪਸ਼ਟ ਉਹ ਵੀ ਅਰਥ ਹੁੰਦਾ ਆ, ਮਹਾ ਰੁੱਤੀ ਤੂੰ ਘੜੀ, ਤੂੰ ਹੀ ਘੜੇ ਆ ਸਾਰੇ।
ਤੇ ਹਾਂ, ਦੂਸਰਾ ਅਰਥ ਹੈ ਘੜੀ ਨਾਮ ਘੜਨ ਦਾ ਹੈ ਕਿ ਮਹਾਰਥੀ ਆਦਿਕਾਂ ਨੂੰ ਤੂੰ ਹੀ ਘੜਨ ਵਾਲਾ, ਬਣਾਉਣ ਵਾਲਾ ਹੈ, ਪਰ ਉਹ ਦੂਸਰਾ ਅਰਥ ਹੈ।
ਹਾਂਜੀ।
ਪਹਿਲਾ ਅਰਥ ਉਹੀ ਹੈ ਮਹਾਰੁੱਤੀ ਸਭ ਤੋਂ ਘੜੀ ਮੂਰਤ ਵਿਚਾਰਾ।
ਤੂੰ ਗਣਤਾ ਕਿਨੈ ਨਾ ਪਾਇਓ, ਸੱਚੇ ਅਲਖ ਅਪਾਰਾ। ਪੜਿਆ ਮੂਰਖ ਆਖੀਐ।
ਪੜਿਆ, ਇੱਥੇ ਯਮਕ ਲੱਗ ਜੇਗੀ। ਪੜਿਆ ਮੂਰਖ ਆਖੀਐ।
ਪੜਿਆ ਮੂਰਖ ਆਖੀਐ, ਜਿਸ ਲਬ ਲੋਭ ਅਹੰਕਾਰਾ। ਨਾਵ ਪੜੀਐ ਨਾਵ ਬੁੱਝੀਐ, ਗੁਰਮਤੀ ਵਿਚਾਰਾ। ਗੁਰਮਤੀ ਨਾਮ ਧਨ ਖੱਟਿਆ।
ਗੁਰਮਤੀ, ਯਮਕ ਲੱਗ ਜੇਗੀ ਇੱਥੇ। ਨਾਮ ਧਨ ਖੱਟਿਆ।
ਗੁਰਮਤੀ ਨਾਮ ਧਨ ਖੱਟਿਆ, ਭਗਤੀ ਭਰੇ ਭੰਡਾਰਾ। ਨਿਰਮਲ ਨਾਮ ਮੰਨਿਆ, ਦਰ ਸੱਚਾ ਸਚਿਆਰਾ। ਜਿਸ ਦਾ ਜੀਉ ਪ੍ਰਾਣ ਹੈ, ਅੰਤਰ ਜੋਤ ਅਪਾਰਾ। ਸੱਚਾ ਸਾਹ ਇਕ ਤੂੰ, ਹੋਰ ਜਗਤ ਵਣਜਾਰਾ।